ਇੰਪਲੀਮੈਂਟ ਕਰਨਾ ਜਿਹੜਾ ਥੋੜ੍ਹਾ ਜਿਹਾ, ਇਸ ਕਰਕੇ ਅਸੀਂ ਇੰਪਲੀਮੈਂਟ ਕੀਤਾ।
ਛੁਪਾ ਦਿੰਦੇ ਨੇ। ਟੇਪ ਟੈਸਟ ਤੋਂ ਪਤਾ ਚੱਲੇਗਾ। ਦੇਖਿਆ, ਅਸਲੀ ਗਲੋ ਛੁਪਿਆ ਸੀ ਇਹਨਾਂ ਡੈਡ ਸਕਿਨ ਸੈਲਸ ਦੇ ਹੇਠਾਂ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਅਨਿਲ ਕੁਮਾਰ, ਲੁਧਿਆਣੇ ਤੋਂ ਰਹਿਣ ਵਾਲਾ। ਮੈਂ ਇਹਨਾਂ ਦੀ ਸੰਸਥਾ ਨਾਲ ਜੁੜਿਆ ਮੈਨੂੰ ਦੋ ਸਾਲ ਹੋ ਗਏ ਅਤੇ ਇਹ ਲੜਕੇ doctor B R Ambedkar youth welfare foundation ਵੱਲੋਂ ਵਧੀਆ ਕੰਮ ਕਰ ਰਹੇ ਆ। ਬਹੁਤ ਸਾਰੇ ਕੰਮ ਕਰਦੇ ਆ, ਐਜੂਕੇਸ਼ਨ ਦੇ ਉੱਤੇ ਕਰਦੇ ਆ, ਹੋਰ ਵੀ ਕਈ ਤਰ੍ਹਾਂ ਦੇ ਕੰਮ ਕਰਦੇ ਆ, ਜਿਹੜੇ ਕਿ ਅੱਛੇ ਸਮਾਜ ਦੇ ਸੁਧਾਰਕ ਕੰਮਾਂ ਲਈ ਕੰਮ ਆਉਂਦੇ ਆ। ਹੁਣ ਇਹਨਾਂ ਨੇ ਅੱਜ ਇੱਥੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਜਿਹੜਾ ਕਿ ਬਹੁਤ ਹੀ ਇੱਕ ਸ਼ਲਾਘਾਯੋਗ ਇਹਨਾਂ ਦਾ ਮੈਂ ਕਦਮ ਕਹਿੰਦਾ ਇਹਨਾਂ ਨੇ ਚੱਕਿਆ। ਅਤੇ ਇਹ ਜਿਹੜਾ ਕ- ਕੈਂਪ ਹੈ, ਮੈਂ ਇਹਦੇ ਬਾਰੇ ਕੁਛ ਮੈਸੇਜ ਦੇਣਾ ਚਾਹੁੰਦਾ ਸਮਾਜ ਨੂੰ ਕਿ ਇਹ ਲੜਕਿਆਂ ਨੇ ਜਿਹੜਾ ਆਪਣਾ doctor B R Ambedkar welfare youth foundation ਵਾਲਿਆਂ ਨੇ ਕੈਂਪ ਲਗਾਇਆ, ਇਹਦਾ ਮਤਲਬ ਮਕਸਦ ਹੈ ਕਿ ਬਲੱਡ ਦੇਣਾ ਹੀ ਇੱਕ ਮਕਸਦ ਨਹੀਂ ਹੈ, ਇਹ ਇੱਕ ਦਰਸਾਉਂਦਾ ਹੈ ਕਿ ਇੱਕ ਜਾਤ ਪਾਤ ਨੂੰ ਵੀ ਖਤਮ ਕਰਦਾ ਹੈ। ਇਹਦੇ ਵਿੱਚ ਜਦੋਂ ਵੀ ਕਿਸੇ ਮਰੀਜ਼ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਹੈ ਅਤੇ ਉਹ ਉਸ ਟਾਈਮ 'ਤੇ ਉਹਨੂੰ ਕੋਈ ਇਹ ਨਹੀਂ ਪੁੱਛਿਆ ਜਾਂਦਾ ਕਿਸ ਜਾਤੀ ਦਾ ਖੂਨ ਹੈ। ਇਸ ਕਰਕੇ ਇਹ ਇੱਕ ਜਾਤ ਪਾਤ ਨੂੰ ਖਤਮ ਕਰਨ ਲਈ ਵੀ ਇੱਕ ਬਹੁਤ ਵੱਡਾ ਮੈਸੇਜ ਹੈ ਸਮਾਜ ਨੂੰ ਕਿ ਜਿਹੜਾ ਖੂਨ ਹੈ ਕਿਸੇ ਵੀ ਇਨਸਾਨ ਦਾ, ਦੇਖੋ ਇਹਦੇ 'ਤੇ ਕੋਈ ਜਾਤੀ ਨਹੀਂ ਲਿਖੀ ਹੁੰਦੀ। ਇਸ ਕਰਕੇ ਇੱਕ ਬਹੁਤ ਹੀ ਸ਼ਲਾਘਾਯੋਗ ਸਮਾਨਤਾ ਦਾ ਪ੍ਰਤੀਕ ਹੈ ਅਤੇ ਇਹਨਾਂ ਦੀ ਮੈਂ ਬਹੁਤ ਪ੍ਰਸ਼ੰਸਾ ਕਰਦਾ ਕਿ ਬਹੁਤ ਹੀ ਅੱਛਾ ਕੰਮ ਕਰ ਰਹੇ ਆ।
ਤੇ ਨੌਜਵਾਨ ਨੂੰ ਕੀ ਮੈਸੇਜ ਦੋਗੇ, ਜਿਹੜੇ ਅੱਜ ਕੱਲ੍ਹ ਦੇ ਨਸ਼ੇ ਨੂੰ ਜਿਹੜਾ ਲੱਗੇ ਹੋਏ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਨਸ਼ੇ 'ਤੇ ਜਿਹੜੇ ਲੱਗੇ ਆ, ਉਹਨਾਂ ਨੂੰ ਇਹੀ ਕਹਾਂਗੇ ਕਿ ਤੁਸੀਂ ਨਸ਼ਾ ਛੱਡ ਕੇ ਇਹੋ ਜਿਹੇ ਕੰਮਾਂ ਵੱਲ ਆਓ, ਚੰਗੇ ਕੰਮਾਂ ਵੱਲ ਜਦੋਂ ਧਿਆਨ ਦਿਆਂਗੇ। ਨਸ਼ਾ ਕਦੋਂ ਲੱਗਦਾ? ਬੰਦਾ ਜਦੋਂ ਅਕੇਲਾਪਨ 'ਚ ਹੁੰਦਾ, ਥੋੜ੍ਹਾ ਫੈਡਅਪ ਹੁੰਦਾ ਕਿਸੇ ਕਾਰਨ 'ਤੇ, ਉਹਨੂੰ ਕੋਈ ਸਾਥੀ, ਉਹਨੂੰ ਇੱਕ ਦੋਸਤ ਦੀ ਜ਼ਰੂਰਤ ਹੁੰਦੀ ਹੈ। ਜਿਸ ਤਰ੍ਹਾਂ ਇਹ doctor B R Ambedkar welfare youth ਇਹਨਾਂ ਨੇ ਫਾਊਂਡੇਸ਼ਨ ਬਣਾਇਆ, ਇੱਕ ਇਕੱਠੇ ਹੋ ਕੇ ਸਾਥੀ ਜਦੋਂ ਇੱਕ ਦੂਸਰੇ ਨਾਲ ਸ਼ਾਮ ਨੂੰ ਬੈਠਦੇ ਆ ਅਤੇ ਇਹ ਵਿਚਾਰ ਕਰਦੇ ਆ, ਨਸ਼ਿਆਂ ਦੇ ਵਿਰੋਧ 'ਚ ਵੀ ਜਾਗਰੂਕਤਾ ਪੈਦਾ ਕਰਦੇ ਆ। ਜਦੋਂ ਇਹ ਬੇਸਿਕਲੀ ਕਿਤਾਬਾਂ ਵੰਡਦੇ ਆ ਜਦੋਂ, ਉਹ ਵੀ ਇੱਕ ਰੀਡਿੰਗ ਦੀ ਜਦੋਂ ਆਦਤ ਪੈਂਦੀ ਹੈ ਬੱਚੇ ਨੂੰ ਤਾਂ ਉਹ ਨਸ਼ਿਆਂ ਤੋਂ ਦੂਰ ਜਾਂਦਾ ਹੈ। ਖੇਡਾਂ ਦਾ ਇਹਨਾਂ ਨੇ ਪਿੱਛੇ ਜਿਹੇ ਹੁਣ ਕ੍ਰਿਕਟ ਦਾ ਮੈਚ ਕਰਾਇਆ, ਉਹ ਜਿਹੜਾ ਖਿਡਾਰੀਆਂ ਲਈ ਉਹ ਮੈਚ ਕਰਵਾਇਆ, ਉਹ ਵੀ ਇਹ ਇਹੀ ਮੈਸੇਜ ਦਿੰਦਾ ਕਿ ਉਹ ਨਸ਼ਿਆਂ ਨੂੰ ਨਸ਼ੇ ਨੂੰ ਖਤਮ ਕਰਨ ਲਈ ਹੀ ਮੈਚ ਕਰਵਾਇਆ ਗਿਆ। ਉਹ ਇਸ ਕਰਕੇ ਨਸ਼ਿਆਂ ਤੋਂ ਹਟਣ ਲਈ ਇਹ ਕਲੱਬਾਂ ਨੂੰ ਜੁਆਇਨ ਕਰੋ। ਕਈ ਹੋਰ ਵੀ ਕਲੱਬਾਂ ਬਣੀਆਂ ਨੇ, ਉਹਨਾਂ ਨੂੰ ਜੁਆਇਨ ਕਰਨਾ ਚਾਹੀਦਾ। ਬੱਚੇ ਨੂੰ ਇਕੱਲਾ ਨਹੀਂ ਛੱਡਣਾ ਚਾਹੀਦਾ। ਜੇ ਬੱਚਾ ਇਕੱਲਾ ਤਾਂ ਮਾਂ ਪਿਓ ਦਾ ਵੀ ਫਰਜ਼ ਬਣਦਾ ਕਿ ਉਹਦਾ ਧਿਆਨ ਰੱਖਣ, ਇਕੱਲਾ ਕਿਉਂ ਬੈਠਦਾ। ਉਹਦੇ ਦੋਸਤ ਹੋਣੇ ਚਾਹੀਦੇ ਆ, ਦੋਸਤਾਂ ਨਾਲ ਉਹ ਸ਼ਾਮ ਨੂੰ ਕਿਤੇ ਗੱਲਬਾਤ ਕਰੇ, ਕੋਈ ਕਿਤਾਬ ਪੜ੍ਹੇ, ਪੜ੍ਹਦਾ ਨਜ਼ਰ ਆਉਣਾ ਚਾਹੀਦਾ। ਮੋਬਾਈਲ ਤੋਂ ਉਹਦਾ ਧਿਆਨ ਥੋੜ੍ਹਾ ਘਟਾਉਣਾ ਚਾਹੀਦਾ। ਇਸ ਕਰਕੇ ਵੀ ਨਸ਼ਿਆਂ 'ਚ ਬੱਚੇ ਜਾ ਰਹੇ ਆ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਕਮਲ ਬੋਧ ਹੈ ਜੀ।
ਕੀ ਕਹੋਗੇ ਜਿਹੜਾ ਅੱਜ ਬਲੱਡ ਕੈਂਪ ਲਗਾਇਆ ਗਿਆ?
ਇਹ ਜਿਹੜਾ ਦੂਸਰਾ ਵਿਸ਼ਾਲ ਕੈਂਪ ਆ, ਇਹ ਖੂਨਦਾਨ ਕੈਂਪ ਆ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਅਤੇ ਮਹਾਤਮਾ ਜੋਤੀਰਾਓ ਫੂਲੇ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਅਸੀਂ ਕਰਵਾ ਰਹੇ ਹਾਂ। ਅਤੇ ਸਵੇਰ ਤੋਂ ਹੀ ਜਦੋਂ ਤੋਂ ਜਿਹੜੀ ਕੈਂਪ ਦੀ ਸ਼ੁਰੂਆਤ ਹੋਈ ਹੈ, ਲਗਾਤਾਰ ਹੀ ਸਾਨੂੰ ਫੋਨ ਕਾਲਸ ਆ ਰਹੀਆਂ ਅਤੇ ਨੌਜਵਾਨਾਂ ਦੇ ਵਿੱਚ ਕਾਫੀ ਜਿਹੜਾ ਹੈਗਾ ਭਾਰੀ ਉਤਸ਼ਾਹ ਵਾ ਅਤੇ ਕਾਫੀ ਕਰੰਟਲੀ ਸਾਡੇ ਕੋਲ ਥਰਟੀ ਪਲੱਸ ਦੇ ਕਰੀਬ ਜਿਹੜੇ ਯੂਨਿਟ ਹੋ ਚੁੱਕੇ ਨੇ ਅਤੇ ਲਗਾਤਾਰ ਹੀ ਸਾਨੂੰ ਜਿਹੜੇ ਹੈਗੇ ਆ ਜਿਹੜੇ ਨੌਜਵਾਨ ਸੰਪਰਕ ਕਰ ਰਹੇ ਆ। ਇਸ ਕਰਕੇ ਸਾਡੀ ਕੋਸ਼ਿਸ਼ ਇਹੀ ਆ ਵੀ ਅਸੀਂ ਜਿਹੜਾ ਜਿਹੜਾ ਯੂਥ ਆ, ਯੰਗ ਜਨਰੇਸ਼ਨ ਆ, ਜਿਹੜੀ ਆਉਣ ਵਾਲੀ ਪੀੜ੍ਹੀ ਆ, ਅਸੀਂ ਇੱਕ ਉਹਨਾਂ ਨੂੰ ਵੀ ਵਧੀਆ ਮੈਸੇਜ ਦਈਏ ਕਿ ਜਿਹੜੀਆਂ ਸਮਾਜ ਦੇ ਅੰਦਰ ਜਿਹੜੀਆਂ ਕੁਰੀਤੀਆਂ ਨੇ ਜਾਂ ਹੋਰ ਜਿਹੜੀਆਂ ਭੈੜੀਆਂ ਜਿਹੜੀਆਂ ਚੱਲਦੀਆਂ ਨੇ, ਅਸੀਂ ਉਹਨਾਂ ਤੋਂ ਕਿੱਦਾਂ ਉਹਨਾਂ ਨੂੰ ਜਿਹੜਾ ਹੈਗਾ ਦੂਰ ਰੱਖੀ ਦੂਰ ਰੱਖੀਏ ਅਤੇ ਜਿਹੜਾ ਸੋਸ਼ਲੀ ਅਵੇਅਰ ਅਸੀਂ, ਚਾਹੇ ਉਹ ਐਜੂਕੇਸ਼ਨਲ ਲੈਵਲ 'ਤੇ ਹੋਵੇ, ਚਾਹੇ ਉਹ ਜਿਹੜਾ ਗੇਮਸ ਦੇ ਵਿੱਚ ਹੋਵੇ, ਅਤੇ ਹਰ ਇੱਕ ਦੇ ਪੱਖੋਂ ਅਸੀਂ ਜਿਹੜਾ ਨੌਜਵਾਨਾਂ ਨੂੰ ਅਸੀਂ ਜਾਗਰਿਤ ਜਿਹੜਾ ਹੈਗਾ ਕਰਨ ਦੀ ਸਾਡੀ ਕੋਸ਼ਿਸ਼ ਰਹਿੰਦੀ ਹੈ। ਅਤੇ ਸਾਡੀ ਟੀਮ ਜਿਹੜੀ ਹੈਗੀ ਆ doctor B R Ambedkar youth foundation ਲਗਾਤਾਰ ਹੀ ਜਿਹੜੀ ਸਮਾਜ ਦੇ ਵਿੱਚ ਜਿਹੜੀ ਹੈਗੀ ਆ ਆਪਣੇ ਨਵੇਂ ਨਵੇਂ ਯਤਨਾਂ ਦੇ ਨਾਲ, ਉਪਰਾਲਿਆਂ ਦੇ ਨਾਲ ਅਸੀਂ ਲਗਾਤਾਰ ਹੀ ਜਿਹੜੇ ਹੈਗੇ ਆ ਕੰਮ ਕਰਦੇ ਰਹਿੰਦੇ ਹਾਂ।
ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਸਾਥੀ ਜਿਹੜੇ ਮੀਡੀਆ ਇੰਚਾਰਜ ਸਾਡੇ ਕੋਲ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ। ਅਸੀਂ ਜਿਹੜਾ ਅੱਜ ਇਹ ਬਲੱਡ ਕੈਂਪ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਵਸ ਨੂੰ ਸਮਰਪਿਤ ਦੂਸਰਾ ਵਿਸ਼ਾਲ ਖੂਨਦਾਨ ਜਿਹੜਾ ਮੋਹਨਦੀਪ ਹੋਸਪਿਟਲ 'ਚ ਅਸੀਂ ਲਗਵਾਇਆ, ਅਤੇ ਅਸੀਂ ਲਗਾਤਾਰ ਹੀ ਇਹੋ ਜਿਹੇ ਕੰਮ ਜਿਹੜੀ ਸਮਾਜ ਨੂੰ ਸਿੱਧੇ ਰੇਹ ਰਾਹ 'ਤੇ ਲੈਣ ਜਾਣ ਵਾਸਤੇ ਕਰਦੇ ਰਹਿੰਦੇ ਹਾਂ। ਐਜੂਕੇਸ਼ਨ ਦੇ ਵੀ ਕੰਮ ਕਰਦੇ ਹਾਂ ਅਤੇ ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਤੋਂ ਰਹਿਤ ਹੋਵੇ, ਉਸ 'ਤੇ ਅਸੀਂ ਲਗਾਤਾਰ ਹੀ ਕੰਮ ਕਰਦੇ ਹਾਂ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੈਂਪ ਲਗਾਉਂਦੇ ਜਾਂ ਕੋਈ ਸਮਾਜ ਸੇਵਾ ਕਰਦੇ?
ਸਾਡਾ ਅਸੀਂ ਜਿਹੜੀ ਸਾਡੀ ਐਨ ਜੀ ਓ ਰਜਿਸਟਰਡ ਆ, ਦੋ ਹਜ਼ਾਰ ਸੋਲਾਂ ਤੋਂ ਰਜਿਸਟਰਡ ਆ। ਅਸੀਂ ਲਗਾਤਾਰ ਹੀ, ਸਾਨੂੰ ਅੱਠ ਨੌ ਸਾਲ ਹੋ ਗਏ, ਅਸੀਂ ਲਗਾਤਾਰ ਹੀ ਇਸ ਫੀਲਡ ਵਿੱਚ ਲੱਗੇ ਹੋਏ ਹਾਂ ਕਿ ਜਿਹੜੇ ਨੌਜਵਾਨ ਦੀ ਪੀੜ੍ਹੀ ਹੈ, ਜਿਹੜੀ ਨੌਜਵਾਨ ਸਾਡੀ ਪੀੜ੍ਹੀ ਆ, ਉਹ ਨਸ਼ਿਆਂ ਤੋਂ ਕਿਤੇ ਨਾ ਕਿਤੇ ਦੂਰ ਹੋ ਕੇ ਸਮਾਜ ਦੇ ਕੰਮਾਂ 'ਚ ਵਧੀਆ ਮੈਸੇਜ ਸਮਾਜ ਨੂੰ ਦੇਵੇ। ਉਸ ਕੰਮ 'ਚ ਅਸੀਂ ਲਗਾਤਾਰ ਸੱਤ ਅੱਠ ਸਾਲ ਤੋਂ ਲੱਗੇ ਹੋਏ ਹਾਂ।